ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਦੀ ਪੋਤਿਆਂ ਨੂੰ ਕਹਿੰਦੀ, ਨਾਲੇ ਜੱਫੀ ਵਿੱਚ ਲੈਂਦੀ। ਦਾਦੀ ਪੋਤਿਆਂ ਨੂੰ ਕਹਿੰਦੀ, ਨਾਲੇ ਜੱਫੀ ਵਿੱਚ ਲੈਂਦੀ। ਕਹਿੰਦੀ, ਦਾਗ ਨਾ ਧਰਮ ਨੂੰ ਲਾਇਓ ਪੋਤਿਓ, ਕਹਿੰਦੀ, ਦਾਗ ਨਾ ਧਰਮ ਨੂੰ ਲਾਇਓ ਪੋਤਿਓ, ਜਾ ਕੇ ਸਤਿ ਸ੍ਰੀ ਅਕਾਲ ਬੁਲਾਇਓ ਪੋਤਿਓ, ਜਾ ਕੇ ਸਤਿ ਸ੍ਰੀ ਅਕਾਲ ਬੁਲਾਇਓ ਪੋਤਿਓ। ਦਾਦੀ ਪੋਤਿਆਂ ਨੂੰ ਕਹਿੰਦੀ, ਨਾਲੇ ਜੱਫੀ ਵਿੱਚ ਲੈਂਦੀ। ਦਾਦੀ ਪੋਤਿਆਂ ਨੂੰ ਕਹਿੰਦੀ, ਨਾਲੇ ਜੱਫੀ ਵਿੱਚ ਲੈਂਦੀ। ਤੁਸੀਂ ਪੁੱਤਰ ਹੋ ਗੁਰੂ ਦਸ਼ਮੇਸ਼ ਦੇ, ਤੁਸੀਂ ਪੁੱਤਰ ਹੋ ਗੁਰੂ ਦਸ਼ਮੇਸ਼ ਦੇ, ਜਿਹਨੂੰ ਜ਼ਮੀਂ ਅਸਮਾਨ ਮੱਥਾ ਟੇਕਦੇ, ਜਿਹਨੂੰ ਜ਼ਮੀਂ ਅਸਮਾਨ ਮੱਥਾ ਟੇਕਦੇ। ਭਾਵੇਂ ਚੱਲੀ ਜਾਵੇ ਜਾਨ, ਰੱਖਿਓ ਖਾਲਸੇ ਦੀ ਸ਼ਾਨ। ਭਾਵੇਂ ਚੱਲੀ ਜਾਵੇ ਜਾਨ, ਰੱਖਿਓ ਖਾਲਸੇ ਦੀ ਸ਼ਾਨ। ਮੂਹਰੇ ਵੈਰੀਆਂ ਦੇ ਸੀਸ ਨਾ ਝੁਕਾਇਓ ਪੋਤਿਓ, ਮੂਹਰੇ ਵੈਰੀਆਂ ਦੇ ਸੀਸ ਨਾ ਝੁਕਾਇਓ ਪੋਤਿਓ। ਦਾਦੀ ਪੋਤਿਆਂ ਨੂੰ ਕਹਿੰਦੀ, ਨਾਲੇ ਜੱਫੀ ਵਿੱਚ ਲੈਂਦੀ। ਦਾਦੀ ਪੋਤਿਆਂ ਨੂੰ ਕਹਿੰਦੀ, ਨਾਲੇ ਜੱਫੀ ਵਿੱਚ ਲੈਂਦੀ। ਕਹਿੰਦੀ, ਦਾਗ ਨਾ ਧਰਮ ਨੂੰ ਲਾਇਓ ਪੋਤਿਓ, ਕਹਿੰਦੀ, ਦਾਗ ਨਾ ਧਰਮ ਨੂੰ ਲਾਇਓ ਪੋਤਿਓ, ਜਾ ਕੇ ਸਤਿ ਸ੍ਰੀ ਅਕਾਲ ਬੁਲਾਇਓ ਪੋਤਿਓ, ਜਾ ਕੇ ਸਤਿ ਸ੍ਰੀ ਅਕਾਲ ਬੁਲਾਇਓ ਪੋਤਿਓ। ਤੁਸੀਂ ਵੇਖ ਕੇ ਜਲਾਦ ਘਬਰਾਇਓ ਨਾ, ਤੁਸੀਂ ਵੇਖ ਕੇ ਜਲਾਦ ਘਬਰਾਇਓ ਨਾ, ਦੇਣਾ ਲਾਲਚ ਬਥੇਰਾ ਲਲਚਾਇਓ ਨਾ, ਦੇਣਾ ਲਾਲਚ ਬਥੇਰਾ ਲਲਚਾਇਓ ਨਾ। ਹੋਣਾ ਜ਼ਿੰਦਗੀ ਦਾ ਖੇਲ, ਕਿਤੇ ਹੋ ਨਾ ਜਾਇਓ ਫੇਲ। ਹੋਣਾ ਜ਼ਿੰਦਗੀ ਦਾ ਖੇਲ, ਕਿਤੇ ਹੋ ਨਾ ਜਾਇਓ ਫੇਲ। ਪਾਸ ਹੋ ਕੇ ਤੁਸੀਂ ਦਾਦੇ ਕੋਲ ਜਾਇਓ ਪੋਤਿਓ, ਪਾਸ ਹੋ ਕੇ ਤੁਸੀਂ ਦਾਦੇ ਕੋਲ ਜਾਇਓ ਪੋਤਿਓ, ਜਾ ਕੇ ਸਤਿ ਸ੍ਰੀ ਅਕਾਲ ਬੁਲਾਇਓ ਪੋਤਿਓ, ਜਾ ਕੇ ਸਤਿ ਸ੍ਰੀ ਅਕਾਲ ਬੁਲਾਇਓ ਪੋਤਿਓ। ਦਾਦੀ ਪੋਤਿਆਂ ਨੂੰ ਕਹਿੰਦੀ, ਨਾਲੇ ਜੱਫੀ ਵਿੱਚ ਲੈਂਦੀ। ਦਾਦੀ ਪੋਤਿਆਂ ਨੂੰ ਕਹਿੰਦੀ, ਨਾਲੇ ਜੱਫੀ ਵਿੱਚ ਲੈਂਦੀ।
ਦੇ ਕੇ ਰਿਜ਼ਕ ਉਹ ਤੁਹਾਨੂੰ ਭਰਮਾਊਗਾ, ਦੇ ਕੇ ਰਿਜ਼ਕ ਉਹ ਤੁਹਾਨੂੰ ਭਰਮਾਊਗਾ। ਖੰਡ ਜ਼ਹਿਰ ਦੀਆਂ ਪੁੜੀਆਂ ਨੂੰ ਲਾਊਗਾ, ਖੰਡ ਜ਼ਹਿਰ ਦੀਆਂ ਪੁੜੀਆਂ ਨੂੰ ਲਾਊਗਾ। ਦੇਊਗਾ ਰਾਜ ਭਾਗ ਰੰਗ, ਰਹਿਓ ਡੋਲ ਤੇ ਨਿਸੰਗ, ਦੇਊਗਾ ਰਾਜ ਭਾਗ ਰੰਗ, ਰਹਿਓ ਡੋਲ ਤੇ ਨਿਸੰਗ। ਜੁੱਤੀ ਪੈਰ ਦੀ ਦੇ ਨਾਲ ਠੁਕਰਾਇਓ ਪੋਤਿਓ, ਜੁੱਤੀ ਪੈਰ ਦੀ ਦੇ ਨਾਲ ਠੁਕਰਾਇਓ ਪੋਤਿਓ। ਜਾ ਕੇ ਸਤਿ ਸ੍ਰੀ ਅਕਾਲ ਬੁਲਾਇਓ ਪੋਤਿਓ, ਜਾ ਕੇ ਸਤਿ ਸ੍ਰੀ ਅਕਾਲ ਬੁਲਾਇਓ ਪੋਤਿਓ। ਦਾਦੀ ਪੋਤਿਆਂ ਨੂੰ ਕਹਿੰਦੀ, ਨਾਲੇ ਜੱਫੀ ਵਿੱਚ ਲੈਂਦੀ, ਦਾਦੀ ਪੋਤਿਆਂ ਨੂੰ ਕਹਿੰਦੀ, ਇਹ ਜੱਫੀ ਵਿੱਚ ਲੈਂਦੀ। ਜਾਂਦੀ ਵਾਰ ਦਾ ਪਿਆਰ ਲੈ ਜਾਓ ਬੱਚਿਓ, ਜਾਂਦੀ ਵਾਰ ਦਾ ਪਿਆਰ ਲੈ ਜਾਓ ਬੱਚਿਓ। ਪੇ ਦੀ ਪੱਗ ਦਾ ਖਿਆਲ ਤੁਸੀਂ ਰੱਖਿਓ, ਪਿਓ ਦੀ ਪੱਗ ਦਾ ਖਿਆਲ ਤੁਸੀਂ ਰੱਖਿਓ। ਖੂਨ ਅਣਖਾਂ ਦਾ ਪਾ ਕੇ ਜੋਤ ਸਿੱਖੀ ਦੀ ਜਗਾ ਕੇ, ਖੂਨ ਅਣਖਾਂ ਦਾ ਪਾ ਕੇ ਜੋਤ ਸਿੱਖੀ ਦੀ ਜਗਾ ਕੇ। ਚੰਗਾ ਦੁਨੀਆ ਤੇ ਨਾਮ ਚਮਕਾਇਓ ਬੱਚਿਓ, ਚੰਗਾ ਦੁਨੀਆ ਤੇ ਨਾਮ ਚਮਕਾਇਓ ਬੱਚਿਓ। ਜਾ ਕੇ ਸਤਿ ਸ੍ਰੀ ਅਕਾਲ ਬੁਲਾਇਓ ਬੱਚਿਓ, ਜਾ ਕੇ ਸਤਿ ਸ੍ਰੀ ਅਕਾਲ ਬੁਲਾਇਓ ਬੱਚਿਓ। ਦਾਦੀ ਪੋਤਿਆਂ ਨੂੰ ਕਹਿੰਦੀ, ਨਾਲੇ ਜੱਫੀ ਵਿੱਚ ਲੈਂਦੀ, ਦਾਦੀ ਪੋਤਿਆਂ ਨੂੰ ਕਹਿੰਦੀ, ਨਾਲੇ ਜੱਫੀ ਵਿੱਚ ਲੈਂਦੀ। ਕਹਿੰਦੀ ਦਾਗ ਨਾ ਧਰਮ ਨੂੰ ਲਾਇਓ ਪੋਤਿਓ, ਕਹਿੰਦੀ ਦਾਗ ਨਾ ਧਰਮ ਨੂੰ ਲਾਇਓ ਪੋਤਿਓ। ਜਾ ਕੇ ਸਤਿ ਸ੍ਰੀ ਅਕਾਲ ਬੁਲਾਇਓ ਪੋਤਿਓ, ਜਾ ਕੇ ਸਤਿ ਸ੍ਰੀ ਅਕਾਲ ਬੁਲਾਇਓ ਪੋਤਿਓ। ਦਾਦੀ ਪੋਤਿਆਂ ਨੂੰ ਕਹਿੰਦੀ, ਨਾਲੇ ਜੱਫੀ ਵਿੱਚ ਲੈਂਦੀ, ਦਾਦੀ ਪੋਤਿਆਂ ਨੂੰ ਕਹਿੰਦੀ, ਨਾਲੇ ਜੱਫੀ ਵਿੱਚ ਲੈਂਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।